ਤੇਰਾ ਕੈਮਰਾ ਵਧੀਆ।
ਚਾਹੋਗੇ, ਅੱਜ ਕਿਸ ਮਸਲੇ 'ਚ ਆਏ ਸੀ ਥਾਣੇ?
ਦੇਖੋ, ਇੱਕ ਮਸਲਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਰਾਜਪੁਰੇ ਦੇ ਵਿੱਚ ਇੱਕ ਬਾਬਾ ਸਾਹਿਬ ਜੀ ਦੇ ਜਿਹੜੇ ਬੈਨਰ ਪਾੜੇ ਗਏ ਸੀਗੇ ਤੇ ਬੈਨਰ ਉਲਟੇ ਲਟਕਾਏ ਗਏ ਸੀਗੇ, ਉਸ ਸੰਬੰਧੀ ਅਸੀਂ ਇੱਕ ਦਰਖਾਸਤ ਦੀ ਸੀਗੀ ਅ, ਤੇ ਜੈ ਭੀਮ ਮੰਚ ਵੱਲੋਂ ਪੰਕਜ ਸ਼ਰਮਾ, ਨੀਰਜ ਕੁਮਾਰ ਤੇ ਇਸ਼ਪੀਤ ਜਿਹੜਾ ਸੇਠੀ ਹੈ, ਉਹਦੇ ਖਿਲਾਫ ਅਸੀਂ ਦਰਖਾਸਤ ਦਿੱਤੀ ਤੇ ਉਸ ਸੰਬੰਧੀ ਅੱਜ ਅਸੀਂ ਇੱਥੇ ਸਿਟੀ ਥਾਣੇ ਆਏ ਸੀਗੇ। ਐਸ ਐਚ ਓ ਸਾਹਿਬ ਨੇ ਸਾਨੂੰ ਬੁਲਾਇਆ ਸੀਗਾ ਤੇ ਉਸ ਸੰਬੰਧੀ ਅੱਜ ਅਸੀਂ ਆਪਣੇ ਬਿਆਨ ਦਰਜ ਕਰਾਏ ਹੈ ਤੇ ਸਾਨੂੰ ਜਿਹੜਾ ਐਸ ਐਚ ਓ ਸਾਹਿਬ ਵੱਲੋਂ ਆਸ਼ਵਾਸਨ ਦਵਾਇਆ ਗਿਆ ਕਿ ਇਸ ਸੰਬੰਧੀ ਹੈ ਜਲਦ ਤੋਂ ਜਲਦ ਜਿਹੜੀ ਕਾਰਵਾਈ ਕਰਕੇ ਜਿਹੜੇ ਮੁਜਰਮ ਹੈ ਉਹਨਾਂ ਤੇ ਪਰਚਾ ਦਰਜ ਕੀਤਾ ਜਾਏਗਾ ਜੀ।
ਦੇਖੋ ਜੀ, ਅੱਜ ਐਸਐਚਓ ਸਾਹਿਬ ਨੇ ਸਾਨੂੰ ਟਾਈਮ ਦਿਆ ਸੀਗਾ ਤੇ ਜੈ ਭੀਮ ਮੰਚ ਦੇ ਪ੍ਰਧਾਨ ਸੁਖਜਿੰਦਰ ਸੁੱਖੀ ਜੀ ਦੀ ਅਗਵਾਈ ਅੱਜ ਅਗਵਾਈ ਹੇਠ ਅਸੀਂ ਅੱਜ ਇਕੱਠੇ ਹੋਏ ਹਾਂ। ਤੇ ਸਾਡੀ ਜਿਹੜੀ ਦਰਖਾਸਤ ਹੈ, ਪਿਛਲੇ ਕੁਝ ਦਿਨਾਂ ਦੇ ਵਿੱਚ ਜਿਹੜੀ ਮੰਦਭਾਗੀ ਘਟਨਾ ਹੋਈ ਹੈ, ਬਾਬਾ ਸਾਹਿਬ ਦੇ ਜਿਹੜੇ ਪੋਸਟਰ ਹੈ ਉਹਨਾਂ ਨੂੰ ਉਲਟਾ ਲਟਕਾ ਕੇ, ਫਾੜ ਕੇ, ਇੱਕ ਥਿਕਸ ਇਮੀਗ੍ਰੇਸ਼ਨ ਜਿਹੜਾ ਰਾਜਪੁਰੇ ਦੇ ਵਿੱਚ ਹੈ, ਬਹੁਤ ਮੰਨਿਆ ਹੋਇਆ ਵਪਾਰੀ ਹੈ, ਉਸ ਦੇ ਵੱਲੋਂ ਜਿਹੜੇ ਹੈ ਬੋਰਡ ਜਿਹੜੇ ਹੈ ਸਾਡੇ ਬੋਰਡਾਂ ਦੇ ਉੱਪਰ ਲਗਾਏ ਗਏ ਹੈ ਜਾਣਬੁੱਝ ਕੇ ਤੇ ਉਹਨਾਂ ਦੀ ਬੇਅਦਬੀ ਕੀਤੀ ਗਈ ਹੈ ਬੁਰੀ ਤਰ੍ਹਾਂ ਫਾੜ ਕੇ ਤੇ ਉਲਟਾ ਲਟਕਾਇਆ ਗਿਆ, ਜਿਸ ਦੇ ਰੋਸ ਵਜੋਂ ਅਸੀਂ ਕੰਪਲੇਂਟ ਵੀ ਦਿੱਤੀ ਸੀ, ਡੀਐਸਪੀ ਸਾਹਿਬ ਨੂੰ ਵੀ ਦਿੱਤੀ ਸੀ, ਉੱਚ ਅਧਿਕਾਰੀਆਂ ਨੂੰ ਵੀ ਦਿੱਤੀ ਹੈ ਤੇ ਬਾਕੀ ਆਪਣਾ ਰਾਜਪੁਰੇ ਦੇ ਜਿਹੜੇ ਐਸਐਚਓ ਹੈ ਕਿਰਪਾਲ ਸਿੰਘ ਜੀ ਮੋਹੀ, ਉਹਨਾਂ ਕੋਲ ਵੀ ਇੱਕ ਦਰਖਾਸਤ ਅਸੀਂ ਪੇਸ਼ ਕੀਤੀ ਸੀ ਤੇ ਲਿਹਾਜ਼ਾ ਉਹਨਾਂ ਨੇ ਅੱਜ ਸਾਨੂੰ ਬੁਲਾਇਆ ਤੇ ਉਹ ਕਹਿੰਦੇ ਵੀ ਇਸ ਦਰਖਾਸਤ ਤੇ ਬਣਦੀ ਜਿਹੜੀ ਕਾਰਵਾਈ ਹੈ ਤੁਰੰਤ ਕਰੀ ਜਾਵੇ ਕਿ ਦੋਸ਼ੀਆਂ ਨੂੰ ਜਿਹੜਾ ਹੈਗਾ ਸਜ਼ਾ ਦਵਾਈ ਜਾਏਗੀ।